ਇੱਕ ਸਾਈਡ ਤੇ ਲਵਾ ਦਿਓ।
ਬਲਰਾਮ ਤੇ ਬਲਰਾਜ,
ਬਲਰਾਮ, ਗੁਰਨਾਮ ਤੇ ਗੁਰ ਰਾਮ।
ਗੁਰਰਾਮ ਹੈ
ਕਿਹਨੂੰ?
ਬਲਰਾਮ ਜੀ। ਵਾਹਿਗੁਰੂ ਸਤਨਾਮ।
ਇਹਦਾ ਪਾਣੀ ਛੱਡ ਦਿਓ।
ਇੱਥੇ ਨਾਲ ਉਹ ਪੰਪ ਜਿਹਾ ਦਾ ਪੰਪ ਛੱਡ ਦਿਓ ਕਹਿ ਕੇ।
ਬਾਬੇ ਨੂੰ ਪਤਾ ਹੀ ਨਹੀਂ ਲੱਗਣ ਤਾਂ ਮੈਂ ਕਿਹਾ ਦਾੜੀ ਦੂੜੀ ਮਾੜੀ ਮੋਟੀ ਮੁੱਛਾਂ ਕਲਫ ਕੁਲਫ ਲਾਈ ਚੜਾਈ ਚ ਆਉਂਦੇ ਮਾੜਾ ਜਿਹਾ ਹੈਂ।
ਤੇ ਹੁਣ ਲਾਇਆ ਹਜੇ ਕੀ ਹੋ ਗਿਆ, ਦਸ ਮਿੰਟ ਲੱਗ ਜਾਣੀ ਆ।
ਨਹੀਂ ਨਹੀਂ ਆਏ ਥੋੜਾ ਨਾਈ ਦੇ ਜਾਣਾ ਸੀ ਭੈਣ ਨਾਲ ਕਲਫ ਕੁਲਫ ਐ ਲਾ ਕੇ ਆਉਣਾ ਸੀ।
ਓਏ ਆਹੋ, ਭੱਜ ਕੇ ਕਰਿਆ ਹਲੇ ਵੀ ਕੀ ਹੈ ਤੇ ਚੱਲਣਾ ਆਥਣ ਨੇਰੇ ਤਾਂ ਹੀ ਕੰਮ ਚੱਲਣੇ ਆ।
ਨਹੀਂ ਐ ਕੀ ਛੇਤੀ ਇਹ ਤਾਂ ਮੌਕੇ ਤੇ ਪਤਾ ਲੱਗਿਆ।
ਚਮਕੂ ਭੈਣਾ ਮੂਹਰੇ ਪੂਰੀ
ਮਾਈ ਦੇ ਭੋਗ ਤੇ ਦੇਖਿਆ ਮੇਰੇ ਐ ਕਿਵੇਂ ਚੜਾਈਆਂ ਸੀ ਮੁੱਛਾਂ ਭੈਣ ਦਾ ਜਿਵੇਂ ਬਲਦ ਦੇ ਸਿੰਗ ਹੁੰਦੇ ਆ।
ਉਹਦੇ ਵੇ ਦੀ ਪੂਰੀ ਚੜਾਈ ਸੀ, ਮੱਲਾ ਪੱਗ ਪੁੱਗ ਬੰਨੀ ਫੁੱਲ ਉਹਦੇ ਦੀ ਪੂਰੀ ਬਹੁਤ ਚੜਾਈ ਸੀ ਉਹਦੇ।
ਹੈ ਚੜਾਈ ਸੀ ਨਾ ਫੁੱਲ, ਪਹਿਲਾਂ ਪਤਾ ਹੋਣਾ ਪ੍ਰੋਗਰਾਮ ਦਾ।
ਹੂੰ ਨਹੀਂ ਨਹੀਂ ਉਹਦੇ ਤੇਰੇ ਪੱਗ ਵੀ ਬਾਈ ਸਜਦੀ ਸੀ ਬਹੁਤ।
ਹਾਂ ਫਿਰ ਪੱਗ ਪੁੱਗ ਬੰਨ ਲਈ ਦੀ ਜੀਤ ਸਿੰਘ ਹੋਰ ਨਹੀਂ।
ਪੱਗ ਤਾਂ ਬੰਨੇ ਯਾਰ, ਪੱਗ ਤਾਂ ਬੰਦੇ ਦਾ ਚੜਾਈ ਆ ਪੱਗ ਨਾਲ ਤਾਂ।
ਹਾਂ ਹੋਰ ਨਹੀਂ ਗੱਲ। ਹਾਂ ਪੱਗ ਨਾਲ ਹੀ ਬੰਦੇ ਦੀ ਚੜਾਈ ਹੁੰਦੀ ਹੈ।
ਦੇਖ ਹੁਣ ਸਾਰੀ ਸੰਗਤ ਪੱਗ ਪੱਗ ਹੀ ਆ, ਦੇਖ ਲੈ ਪੱਗ ਦਾ ਕਰਕੇ ਹੀ ਆ ਸਭ ਕੁਛ ਇਹ।
ਹੈਂ ਹਾਂ ਨਹੀਂ ਮੈਂ ਉਹੀ ਕਿਹਾ ਪੱਗ ਨਾਲ ਬੰਦੇ ਦੀ।
ਇਹਨਾਂ ਦੇ ਜਿਹੜੇ ਆਹ ਛਕਾਉਂਦੇ ਆ ਲੰਗਰ ਪਾਣੀ ਆ ਵੀ ਝੱਗੀਆਂ ਪਵਾਈਆਂ, ਪੱਗਾਂ ਬਣਾਈਆਂ
ਆਹ ਉਹਦੇ ਝੱਗੀਆਂ ਪਾਈਆਂ, ਠੀਕ ਆ ਠੀਕ ਆ।
ਬੇੜਕਿਆਂ ਦੇ।
ਹਾਂ ਆਹ ਰੋਟੀ ਛਕਾਉਣ ਵਾਲੇ ਜਾਂਦੇ ਆ ਬਹਿਰੇ।
ਜੱਟ ਆਏ ਬਹਿਰੇ ਆ, ਇਹ ਕਿੱਥੋਂ ਲਿਆਂਦੇ ਆ ਝੱਗੀਆਂ ਵਾਲੇ?
ਦੂਜਾ ਵੀ ਹਲਵਾਈ ਵੀ ਗੁਰਸਿੱਖ ਹੋਊ।
ਇਹਨਾਂ ਦੀ ਜਿਹੜੀ ਪਹਿਲਾਂ ਵਾਲੀ ਜਗ੍ਹਾ ਸੀਗੀ ਨਾ,
ਆਇਆ ਤਾਂ ਇੱਥੋਂ ਹੀ ਆ ਨੇੜੋਂ ਹੀ ਕਿਤੇ।
ਹਾਂ
ਉਹ ਸੀਗੀ ਭੈਣ ਦੇ ਨਾਲ ਭੁਲੱਥ ਦੇ ਕੋਲੇ।
ਹੂੰ
ਉੱਥੋਂ ਸੰਗਤ ਜੁੜੀ ਵੀ ਆ, ਹਲਵਾਈ ਵੀ ਉੱਥੋਂ ਆਇਆ ਹੋਇਆ, ਫੇਰ ਵੀ ਉੱਥੋਂ
ਇਹ ਅੱਜ ਬਹਿਰੇ ਵੀ ਉੱਥੋਂ ਆਏ।
ਉੱਥੋਂ ਹੀ ਲਿਆ ਉਹ ਇਹ ਇਹੀ ਭਾਲ।
ਹਲਵਾਈਆਂ ਦਾੜਾਂ ਤੋਂ ਰੱਖੀਆਂ, ਗੋਲ ਪਰਨੇ ਬੰਨੇ ਸਾਰਿਆਂ
ਆਹੋ
ਹਾਂ, ਉਹੀ ਲਿਆਉਂਦਾ, ਭਾਲਦਾ ਉਹੀ ਆ ਹਲਵਾਈ।
ਹੂੰ
ਝੱਗੀਆਂ ਵਾਲੇ ਆ, ਝੱਗੀਆਂ ਪਾਈ ਫਿਰਦੇ ਆ।
ਹੂੰ ਫਿਰ ਪਛਾਣ ਤਾਂ ਰੱਖਣਗੇ ਹੀ। ਜਿਹੜਾ ਉਹ ਬਾਬਾ ਸੁਰਗਵਾਸ ਹੋਏ ਇਹਨਾਂ ਦੇ ਬਲਰਾਮ ਕੇ ਇਹਨਾਂ ਦੀ ਰਿਸ਼ਤੇਦਾਰੀ ਤੁਸੀਂ ਉਹ
ਤਾਇਆ ਸੀ ਇਹਨਾਂ ਦਾ।
ਆਇਆ ਸੀ ਇਹਨਾਂ ਦਾ ਤਾਇਆ।
ਤਾਇਆ ਸੀ।
ਉਹ ਤੈਨੂੰ ਤੈਨੂੰ ਬੰਦ ਕਰ, ਫਿਰ ਦੱਸਦਾ ਕਹਾਣੀ ਮੈਂ।
ਇੱਕ ਮਿੰਟ ਠਹਿਰ ਜਾ। ਆ ਬਿਜਲੀ ਮਹਿਕਮਾ ਵੀ ਫਿਰਦਾ
ਨਿੱਤ ਭਾਈ ਵਾਲੇ ਜਾਂਦੇ ਆ ਤੇਰੇ ਕੋਲ, ਤੂੰ ਸਾਨੂੰ ਸੁਣ ਲਿਆ ਕਰ ਸਾਤੋਂ,
ਐ।
ਇਹਦੀਆਂ ਗੱਲਾਂ ਤਾਂ ਸੁਣ ਲਿਆ ਕਰ।
ਇਹ ਇਹ ਨਹੀਂ ਦੱਸਦਾ ਬਾਬਾ, ਹੋਰ ਬੰਦੇ ਨੇ ਗੱਲ ਦੱਸੀ।
ਮੈਨੂੰ ਪਤਾ ਸਾਰੀ ਕਹਾਣੀ ਦਾ।
ਪਾਣੀ ਚੱਕਿਆ ਨਹੀਂ ਇਹਨੇ?
ਨਾਰਾ ਵੀ ਫਿਰਦਾ ਹੈ, ਉਹ ਉਹਦੇ ਫਿਰਦਾ ਨਾਰਾ ਵੀ, ਠੀਕ ਆ।
ਹਾਂ,
ਸਾਰੇ ਪਿੰਡ ਕੀ ਆ ਆਉਣਗੇ ਲੋਕ ਹਲੇ।
ਹੂੰ।
ਇਹ ਨਾ ਗਰਮੀ ਕਰਕੇ ਲੋਕ ਥੋੜਾ ਜਿਹਾ ਫਰਕ ਪੈਂਦਾ ਨਾ, ਜੇ ਸਿਆਲ।
ਵੱਡੇ ਦਿਨ ਆਉਣਗੇ।